ਸਤਿ ਸ਼੍ਰੀ ਅਕਾਲ ਦੋਸਤੋ। ਮਨੁੱਖੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਬਹੁਤ ਵੱਡੀ ਅਹਿਮੀਅਤ ਆ। ਕੁਦਰਤ ਮੁਤਾਬਕ ਜਿੱਥੇ ਧੁੱਪ ਹੈ ਉੱਥੇ ਛਾਂ ਵੀ ਹੈ, ਜਿੱਥੇ ਖੁਸ਼ੀ ਹੈ ਉੱਥੇ ਗਮੀ ਵੀ ਹੈ। ਤਿੱਥ ਤਿਉਹਾਰ ਸਾਡੇ ਲਈ ਖੁਰਾਕ ਦਾ ਕੰਮ ਕਰਦੇ ਨੇ, ਮਨੁੱਖੀ ਮਨ ਨੂੰ ਖੁਸ਼ੀ ਬਖਸ਼ਦੇ ਨੇ। ਇਹਨਾਂ ਦਿਨਾਂ ਦੇ ਵਿੱਚ, ਖਾਸ ਕਰਕੇ ਦਸੰਬਰ ਦੇ ਮਹੀਨੇ ਦੇ ਵਿੱਚ, ਜਿੱਥੇ ਖੁਸ਼ੀਆਂ ਭਰੇ ਮਾਹੌਲ ਵੀ ਆ, ਜਿਹਨੂੰ ਆਪਾਂ ਕ੍ਰਿਸਮਸ ਦੇ ਰੂਪ 'ਚ ਦੇਖ ਸਕਦੇ ਹਾਂ, ਤੇ ਜਾਂ ਨਵਾਂ ਸਾਲ ਚੜ੍ਹਨਾ, ਨਵੇਂ ਸਾਲ ਨੂੰ ਜੀ ਆਇਆਂ ਕਹਿਣਾ, ਉੱਥੇ ਇਹਨਾਂ ਦਿਨਾਂ ਦੇ ਵਿੱਚ ਦਸ਼ਮੇਸ਼ ਪਿਤਾ ਪਰਿਵਾਰ ਦੀਆਂ ਕੁਰਬਾਨੀਆਂ ਦਾ ਜ਼ਿਕਰ ਵੀ ਹੁੰਦਾ। ਆਪੋ ਆਪਣੇ ਢੰਗ ਨਾਲ ਅਸੀਂ ਤਿਉਹਾਰ ਮਨਾਉਂਦੇ ਹਾਂ। ਉਹਨਾਂ ਤਿਉਹਾਰਾਂ ਦੀ ਸਾਰਥਕਤਾ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਕੀ ਉਹਨਾਂ ਦੀ ਮਹੱਤਤਾ ਹੈ, ਜਾਂ ਉਹਨਾਂ ਤਿਉਹਾਰਾਂ ਨੂੰ ਅਸੀਂ ਕਿਸ ਮਕਸਦ ਦੇ ਨਾਲ ਮਨਾਉਂਦੇ ਹਾਂ ਤੇ ਜਾਂ ਕਿਸ ਮਕਸਦ ਦੇ ਨਾਲ ਮਨਾਉਣੇ ਚਾਹੀਦੇ ਆ। ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਡਾਕਟਰ ਤਾਰਾ ਸਿੰਘ ਆਲਮ ਜੀ ਮੌਜੂਦ ਨੇ ਤੇ ਆਓ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਜੀ ਆਇਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Punj Darya channel ਦੇ ਮਾਧਿਅਮ ਨਾਲ ਅੱਜ ਅਸੀਂ ਬਹੁਤ ਸੰਖੇਪ ਵਿੱਚ ਇਹ ਵਿਚਾਰ ਕਰਨੀ ਹੈ ਕਿ ਚਾਹੇ ਸ਼ਹੀਦੀ ਦਿਵਸ ਹੋਣ, ਗੁਰਪੁਰਬ ਹੋਣ ਜਾਂ ਕ੍ਰਿਸਮਸ ਹੋਵੇ ਜਾਂ ਰਾਮਨੌਮੀ ਹੋਵੇ, ਕੋਈ ਵੀ ਦਿਨ ਹੋਵੇ, ਕਿਉਂਕਿ ਖਾਸ ਕਰਕੇ ਜਿਹੜੀ ਗੁਰੂ ਨਾਨਕ ਦੀ ਫਿਲਾਸਫੀ ਹੈ ਉਹਦੇ ਲਈ ਸਾਰੀ ਦੁਨੀਆ ਸਾਂਝੀ ਹੈ, ਸਾਰਾ ਸੰਸਾਰ ਇੱਕ ਪਰਿਵਾਰ ਹੈ।
ਜੀ। ਜੀ।
ਉਹਦੇ ਪਰਿਵਾਰ ਦੇ ਰੂਪ ਚ ਅਸੀਂ ਦੇਖਦੇ ਹਾਂ ਨਾ, ਤਾਂ ਫਿਰ ਸਭ ਤੋਂ ਜ਼ਿਆਦਾ ਸਾਨੂੰ ਧਿਆਨ ਦੇਣਾ ਚਾਹੀਦਾ ਕਿ ਅਸੀਂ ਹੁਣ ਤਕਰੀਬਨ ਅਠੱਤਰ ਸਾਲ ਤੋਂ ਗੁਲਾਮ ਹੈ।
ਜੀ।
ਹੁਣ ਅਸੀਂ ਸੌ ਪਰਸੈਂਟ ਨਹੀਂ ਹਜ਼ਾਰ ਪਰਸੈਂਟ ਗੁਲਾਮ ਹੋਏ, ਹੁਣ ਪੂਰੀ ਗੁਲਾਮੀ ਸਾਡੇ ਐਨ ਸਿਰ ਦੇ ਉੱਤੇ ਹੈ, ਅਸੀਂ ਬੜੇ ਖੁਸ਼ ਹਾਂ।
ਜੀ, ਮੈਂ ਸਾਡੇ ਦਰਸ਼ਕਾਂ ਨੂੰ ਪਹਿਲਾਂ ਤਾਂ ਇਹ ਦੱਸ ਦੇਵਾਂ ਵੀ ਡਾਕਟਰ ਤਾਰਾ ਸਿੰਘ ਜੀ ਆਲਮ ਸਾਊਥ ਹਾਲ ਦੇ ਐਨ ਜਿਵੇਂ ਧੁੰਨੀ ਦੇ ਵਿੱਚ ਵਸਦੇ ਆ ਤੇ ਉਹਨਾਂ ਦੇ ਜਿਹੜੇ ਉਹਨਾਂ ਦੇ ਮਨ ਦੀ ਖੁਰਾਕ ਆ ਉਹ ਸ਼ਾਇਰੀ ਆ, ਲਿਖਤਾਂ ਨੇ। ਜਿੱਥੇ ਡਾਕਟਰ ਤਾਰਾ ਸਿੰਘ ਆਲਮ ਦੀਆਂ ਵਾਰਤਕ ਪੁਸਤਕਾਂ ਕਾਫੀ ਮਾਤਰਾ ਦੇ ਵਿੱਚ, ਕਾਫੀ ਗਿਣਤੀ ਦੇ ਵਿੱਚ ਪਾਠਕਾਂ ਦੀ ਝੋਲੀ ਪੈ ਚੁੱਕੀਆਂ, ਉੱਥੇ ਡਾਕਟਰ ਸਾਹਿਬ ਦੀਆਂ ਜਿਹੜੀਆਂ ਸ਼ਾਇਰੀ ਦੀਆਂ ਕਿਤਾਬਾਂ ਉਹ ਵੀ ਆਈਆਂ ਹੋਈਆਂ ਤੇ ਉਹਨਾਂ ਨੂੰ ਇੱਕ ਇੱਕ ਕਿਤਾਬ ਦੇ ਇੱਕ ਕਿਤਾਬ ਦੇ ਰੂਪ ਦੇ ਵਿੱਚ, ਯਾਨੀ ਕਿ ਜਿਹਨੂੰ ਕੁੱਲ ਆਲਮ ਦਾ ਨਾਂ ਦਿੱਤਾ ਜਾ ਗਿਆ, ਉਹ ਬਹੁਤ ਜਲਦੀ ਸਾਡੇ ਪਾਠਕਾਂ ਦੀ ਝੋਲੀ 'ਚ ਪੈਣ ਦੀ ਉਮੀਦ ਹੈ। ਮੇਰਾ ਇੱਥੇ ਦੱਸਣ ਦਾ ਮਕਸਦ ਇਹ ਹੈ ਕਿ ਡਾਕਟਰ ਤਾਰਾ ਸਿੰਘ ਆਲਮ ਜੀ ਇੱਕ ਡਾਕਟਰ ਹੋਣ ਦੇ ਨਾਲ ਨਾਲ ਇਹ ਸਾਹਿਤਕ ਰੁਚੀਆਂ ਵੀ ਰੱਖਦੇ ਆ ਤੇ ਮੈਂ ਇਸ ਕਰਕੇ ਅਸੀਂ ਇਸ ਘਰ ਦੇ ਵਿੱਚ ਬੈਠੇ ਡਾਕਟਰ ਸਾਹਿਬ ਨਾਲ ਤਿਉਹਾਰਾਂ ਬਾਰੇ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਕਿ ਇੱਕ ਪਾਸੇ ਖੁਸ਼ੀ ਦਾ ਆਲਮ ਵੀ ਹੈ ਤੇ ਇੱਕ ਪਾਸੇ ਜਿਵੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਵੀ ਹੈ, ਹਨਾ? ਤੁਸੀਂ ਇਹਨਾਂ ਦਿਨਾਂ ਨੂੰ ਕਿਵੇਂ ਲੈ ਕੇ ਚੱਲਦੇ ਹੋ, ਕੀ ਕਹਿਣਾ ਚਾਹੋ?
ਇਹ ਦਿਨ ਦੇਖੋ ਜੀ, ਤੁਹਾਨੂੰ ਹੋਣਾ ਚਾਹੀਦਾ ਹੈ ਕਿ ਸਾਡੀ ਜਿਹੜੀ ਗੁਰੂ ਦੀ ਸਿੱਖਿਆ ਵੇ ਤੇ ਸਾਰੇ ਪੈਗੰਬਰਾਂ ਦੀ ਸਿੱਖਿਆ ਇਹ ਹੈ, ਪਰ ਅਸੀਂ ਆਪਣੇ ਢੰਗ ਨਾਲ ਹਰ ਇੱਕ ਚੀਜ਼ ਨੂੰ ਅਪਣਾ ਲਿਆ, ਉਹਨੂੰ ਆਪਣਾ ਹੀ ਉਹਦਾ ਰੰਗ ਦਿੱਤਾ ਹੈ, ਆਪਣੀ ਐਨਕ ਲਾਈ ਹੈ।
ਜੀ। ਜੀ।
ਸੋ ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਕਿ ਅਸਮਾਨ ਵਰਗਾ ਜਿਹੜਾ ਸਿੱਖ ਮੇਰਾ ਹੋਊਗਾ, ਅਸਮਾਨ ਸਾਂਝਾ ਹੈ, ਸੂਰਜ ਵਰਗਾ ਹੋਊਗਾ, ਹਵਾ ਵਰਗਾ ਹੋਊਗਾ, ਪਾਣੀ ਵਰਗਾ, ਸਮੁੰਦਰ ਵਰਗਾ, ਰੁੱਖਾਂ ਵਰਗਾ।
ਜੀ। ਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੁਦਰਤ ਨੇ ਬਣਾਈਆਂ, ਇਹਨਾਂ ਦੀ ਸਾਂਝ ਇੰਨੀ ਵਾਈਡ ਐਂਗਲ ਹੈ ਇਹਨਾਂ ਦਾ, ਇਹ ਇਸ ਐਂਗਲ ਵਾਂਗੂ ਸਾਨੂੰ ਜਿਉਣਾ ਚਾਹੀਦਾ।
ਹੂੰ।
ਇਸ ਕੰਟਰੀ ਦੇ ਵਿੱਚ ਘੱਟੋ ਘੱਟ ਦੋ ਸੌ ਸੱਠ ਤੋਂ ਜ਼ਿਆਦਾ ਗੁਰਦੁਆਰੇ ਆ, ਤੇ ਸਾਨੂੰ ਸੱਦਾ ਦੇਣਾ ਚਾਹੀਦਾ ਗੁਰਦੁਆਰਿਆਂ ਦੇ ਮਾਧਿਅਮ ਨਾਲ ਦੂਜੇ ਲੋਕਾਂ ਨੂੰ।
ਜੀ।
ਅਸੀਂ ਗੁਰਦੁਆਰੇ ਜਾਂਦੇ ਹਾਂ, ਗੁਰਦੁਆਰੇ ਜਾ ਕੇ ਜਿਹੜੇ ਕੰਟਰੀ 'ਚ ਰਹਿ ਰਹੇ ਆ ਉਹਨਾਂ ਦਾ ਪਾਸਪੋਰਟ ਉਹਨਾਂ ਦਾ ਸਾਨੂੰ ਚਾਹੀਦਾ, ਪਾਉਂਡ ਚਾਹੀਦਾ, ਰਹਿਣਾ ਵੀ ਇੱਥੇ, ਜਾਣਾ ਨਹੀਂ ਇੱਥੋਂ। ਤੇ ਅਸੀਂ ਉਹਨਾਂ ਨੂੰ ਬੁਲਾ ਕੇ ਆਪਣੇ ਦਿਨ ਤਿਉਹਾਰਾਂ ਤੇ ਬੁਲਾਈਏ ਦੂਸਰੀਆਂ ਕੌਮਾਂ ਨੂੰ, ਦੂਸਰੇ ਜਿਹੜੇ ਧਰਮ ਹੈਗੇ ਜਾਂ ਉਹਨਾਂ ਨੂੰ ਬੁਲਾ ਕੇ ਉੱਥੇ ਇਕੱਠੇ ਕਰਕੇ ਗੱਲਬਾਤ ਕਰੀਏ ਉਹਨਾਂ ਨਾਲ, ਸਾਂਝ ਪਾਈਏ ਉਹਨਾਂ ਨਾਲ।
ਜੀ।
ਤੇ ਅਸੀਂ ਸਾਂਝ ਜੇ ਪਾਉਂਡ ਦੀ ਰੱਖਣੀ ਇਕੱਲੀ ਤਾਂ ਸਾਡੇ ਵਰਗਾ ਸੈਲਫਿਸ਼ ਕੌਣ ਹੋ ਸਕਦਾ?
ਹੂੰ।
ਸੋ ਇਸ ਕਰਕੇ ਸਾਨੂੰ ਬਹੁਤ ਵਾਈਡ ਐਂਗਲ ਨਾਲ ਸੋਚਣਾ ਚਾਹੀਦਾ। ਸਾਡੀਆਂ ਸ਼ਹਾਦਤਾਂ ਦਾ ਮੁੱਲ ਜਾਂ ਸਾਡੇ ਜੋ ਵੀ ਕੀਤਾ ਹੁਣ ਤੱਕ ਅਸੀਂ, ਉਹਦਾ ਮੁੱਲ ਤਾਂ ਹੀ ਮੁੜੂਗਾ ਜੇ ਤੁਸੀਂ ਸਾਂਝ ਪਾਓਗੇ।
ਜੀ, ਜਾਣੀ ਕਿ ਗਿਆਨ ਦਾ ਪਸਾਰਾ ਫੇਰ ਹੀ ਹੋਣਾ।
ਗਿਆਨ ਦਾ ਪਸਾਰਾ ਵੀ ਹੋਊਗਾ, ਸਾਂਝ ਸਾਨੂੰ ਪਾਉਣੀ ਚਾਹੀਦੀ ਹੈ ਇਸ ਤਰ੍ਹਾਂ।
ਜੀ।
ਸੋ ਇਸ ਕਰਕੇ ਇਹ ਵੱਡੀ ਗੱਲ ਹੈ ਕਿ ਸਾਨੂੰ ਦੂਸਰੇ ਲੋਕਾਂ ਨੂੰ ਬੁਲਾ ਕੇ ਉਹਨਾਂ ਨਾਲ ਪਿਆਰ ਨਾਲ ਬੈਠਣ ਦੀ ਜਾਚ ਆਵੇ, ਉਹਨਾਂ ਨਾਲ ਗੱਲ ਕਰਨ ਦੀ ਜਾਚ ਆਵੇ, ਤੇ ਸਾਨੂੰ ਤੁਰੇ ਜਾਂਦਿਆਂ ਨੂੰ ਹਰੇਕ ਨੂੰ ਸਮਾਈਲ ਦੇਣ ਦੀ ਜਾਚ ਆਵੇ। ਤੁਰੇ ਜਾਂਦੇ ਇਹ ਲੋਕ ਸਾਨੂੰ ਸਮਾਈਲ ਕਰਦੇ ਆ, ਹੈਲੋ ਕਰਦੇ ਆ, ਠੀਕ ਹੈ।
ਜੀ। ਹਾਂ, ਬਿਲਕੁਲ। ਹਾਂਜੀ।
ਅਸੀਂ ਵੀ ਕਿਸੇ ਨੂੰ ਕਹਿ ਸਕਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਾਂ ਹੈਲੋ ਵੀ ਕਰ ਸਕਦੇ ਹਾਂ, ਕੋਈ ਐਸੀ ਗੱਲ ਨਹੀਂ, ਕੋਈ ਇਹਦੇ ਰਿਜਿਡਤਾ ਹੀ ਨਹੀਂ ਚਾਹੀਦੀ।
ਜੀ। ਜੀ।
ਜਿੰਨੇ ਗੁਰੂਆਂ ਦੇ ਜਾਂ ਪੈਗੰਬਰਾਂ ਦੇ ਤਿਉਹਾਰ ਆ ਸਾਰੇ ਸਾਂਝੇ ਆ।
ਜੀ।
ਜੇ ਗੁਰੂ ਨਾਨਕ ਸਾਹਿਬ ਦਾ ਤਿਉਹਾਰ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਦਾ ਤਿਉਹਾਰ ਹੁਣ ਜਨਮ ਦਿਨ ਆ ਰਿਹਾ, ਉਹ ਸਾਡੇ ਲਈ ਵੀ ਸਾਂਝਾ ਹੈ, ਬਾਕੀਆਂ ਲਈ ਵੀ ਸਾਂਝਾ ਹੈ। ਸਾਡੇ ਲਈ ਕ੍ਰਿਸਮਸ ਵੀ ਸਾਂਝੀ ਹੈ।
ਪਰ ਸਾਂਝਾ ਫੇਰ ਹੀ ਹੋਊਗਾ ਨਾ ਜੇ ਅਸੀਂ ਉਹਨਾਂ ਦੇ ਤਿਉਹਾਰਾਂ ਨੂੰ ਵੀ ਆਪਦਾ ਸਾਂਝਾ ਮੰਨਾਂਗੇ, ਫੇਰ ਹੀ ਅਗਲੇ ਤੁਹਾਨੂੰ ਮੰਨਣਗੇ।
ਬਿਲਕੁਲ ਬਿਲਕੁਲ ਸਾਂਝੀ ਹੈ ਧਰਤੀ ਸਾਡੀ, ਸਾਂਝਾ ਹੈ ਅਸਮਾਨ ਵੇ ਲੋਕੋ, ਪਿਆਰ ਮਨੁੱਖਤਾ ਨੂੰ ਜੋ ਮਾਰੇ ਉਦੋਂ ਉਹਦੀ ਕਰੋ ਪਹਿਚਾਣ ਵੇ ਲੋਕੋ।
ਕਿਆ ਵਾ।
ਤਾਂ ਗੱਲ ਤਾਂ ਸਾਰੀ ਇਹ ਕਿ ਜਿਹੜੀ ਜਿਹੜੇ ਲੋਕ ਇਹ ਪਿਆਰ ਤੇ ਮਨੁੱਖਤਾ ਨੂੰ ਮਾਰ ਰਹੇ ਆ, ਉਹਨਾਂ ਨੂੰ ਤੁਸੀਂ ਪਿਆਰ ਨਾਲ ਸਮਝਾ ਲਓ ਜਾਂ ਜਾਂ ਉਹਨਾਂ ਨੂੰ ਕਹੋ ਵੀ ਭਾਈ ਤੂੰ ਇਹਦੋਂ ਬੈਟਰ ਹੈ ਕਿ ਤੂੰ ਇਹ ਕੰਮ ਨਾ ਹੀ ਕਰ ਤਾਂ ਚੰਗਾ।
ਜੀ, ਜਾਂ ਉਹਦੇ ਮੁਕਾਬਲੇ ਆਪਦੀ ਲਕੀਰ ਵੱਡੀ ਕਰੋ।
ਬਿਲਕੁਲ ਬਿਲਕੁਲ। ਸੋ ਇਹ ਇੰਨੀ ਹੀ ਮੈਸੇਜ ਆ ਕਿ ਜਿਹੜਾ ਨਵਾਂ ਸਾਲ ਜੋ ਕੋਈ ਹੈ, ਨਵੇਂ ਸਾਲ ਦੀ ਗੱਲ ਕਰੀਏ ਤਾਂ ਅਸੀਂ ਨਵਾਂ ਕੁਛ ਕਰੀਏ ਤਾਂ ਤਾਂ ਹੀ ਨਵਾਂ ਸਾਲ ਹੈ ਨਾ, ਨਹੀਂ ਤਾਂ ਹਰ ਸਾਹ ਤੁਹਾਡਾ ਨਵਾਂ ਹੈ, ਹਰ ਦਿਨ ਨਵਾਂ ਹੈ, ਹਰ ਪਲ ਨਵਾਂ ਹੈ।
ਜੀ। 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 ਜੀ।
ਪਲ ਨਵਾਂ ਤਾਂ ਹੀ ਹੈ ਜੇ ਤੁਸੀਂ ਕੋਈ ਨਵਾਂ ਕਰ ਰਹੇ ਹੋ।
ਜਦੋਂ ਮੰਜੇ 'ਚੋਂ ਸਵੇਰੇ ਉੱਠੇ ਹੀ ਨਾ, ਤੇ ਇਹਦਾ ਮਤਲਬ ਆ ਨਵਾਂ ਸਾਲ ਪੁਰਾਣਾ ਸਾਲ ਕੋਈ ਮਤਲਬ ਨਹੀਂ ਰੱਖਦਾ।
ਹਾਂ, ਨਾ ਨਾ,
ਜਦੋਂ ਸਵੇਰੋਂ ਜਾਗ ਖੁੱਲੀ ਉਹੀ ਨਵਾਂ ਸਾਲ।
ਬਿਲਕੁਲ, ਹਰ ਰੋਜ਼ ਹਰ ਪਲ ਹਰ ਸਾਹ ਦੇ ਨਾਲ ਨਵਾਂ ਸਾਲ ਹੈ। ਪਰ ਜੇ ਤੁਸੀਂ ਇਹ ਗੱਲ ਕਰਦੇ ਹੋ, ਇਹ ਗੱਲ ਹੈਗੀ ਹੈ ਕਿ ਤੁਸੀਂ ਹਰੇਕ ਨਾਲ ਪਿਆਰ ਕਰਦੇ ਹੋ, ਹਰੇਕ ਨੂੰ ਪਿਆਰ ਨਾਲ ਦੇਖਦੇ ਹੋ, ਉਹਨੂੰ ਅਪਣੱਤ ਨਾਲ ਦੇਖ ਕੇ ਉਹਦੀ ਜੋ ਵੀ ਹੋ ਸਕਦੀ ਹੈ, ਜਿੰਨੀ ਤੁਹਾਡੇ 'ਚ ਹਿੰਮਤ ਹੈ, ਉਹ ਤੁਸੀਂ ਇਹਦੀ ਹੈਲਪ ਕਰ ਸਕਦੇ ਹੋ।
ਜੀ
ਜੇ ਨਹੀਂ ਕਰਦੇ ਤਾਂ ਘੱਟੋ ਘੱਟ ਮਾੜਾ ਨਾ ਕਹੋ।
ਜੀ ਬਿਲਕੁਲ।
ਸੋ
ਡਾਕਟਰ ਸਾਹਿਬ, ਜਿਵੇਂ ਸਾਡੇ ਸਤਿਕਾਰਯੋਗ ਛੋਟੇ ਸਾਹਿਬਜ਼ਾਦੇ ਹਨਾ, ਉਹਨਾਂ ਦੀ ਜਿਹੜੀ ਸ਼ਹਾਦਤ ਆ ਉਹ ਇੱਕ ਤਰ੍ਹਾਂ ਦੂਜੇ ਪਾਸੇ ਜ਼ੁਲਮ ਦੇ ਨਾਲ ਜੁੜੀ ਹੋਈ ਆ ਹਨਾ। ਉਹ ਉਹ ਜ਼ੁਲਮ ਦੀ ਇੰਤਹਾ ਸੀ ਕਿ ਉਹਨਾਂ ਨੂੰ ਛੋਟੇ ਛੋਟੇ ਬੱਚਿਆਂ ਨੂੰ ਦੀਵਾਰਾਂ 'ਚ ਚਿਣ ਦਿੱਤਾ ਗਿਆ, ਕੰਧਾਂ 'ਚ ਚਿਣ ਦਿੱਤਾ ਗਿਆ।
ਬਿਲਕੁਲ। ਹੁਣ ਇਹਦੀ ਇਹਦੀ ਪੋਜ਼ਿਟਿਵਿਟੀ ਦੇਖੋ ਕਿ ਮੈਂ ਇਹਨੂੰ ਕਿਵੇਂ ਲੈਣਾ।
ਜੀ।
ਮੇਰੀ ਇੱਕ ਪੋਇਮ ਵੀ ਉਹ ਮੇਰੇ ਯਾਦ ਨਹੀਂ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਨੂੰ, ਕਿਉਂਕਿ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਨਾਲ ਜੁੜਿਆ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾਇਆ।
ਜੀ ਜੀ ਹੂੰ
ਚੰਦੂ ਦਾ ਨਾਂ ਲੋਕ ਲੈਂਦੇ ਹਰ ਸਾਲ, ਹਰ ਜਦੋਂ ਵੀ ਦਿਨ ਹੁੰਦਾ ਹਰੇਕ ਬੰਦਾ ਉਹਦਾ ਨਾਂ ਲੈਂਦਾ।
ਜੀ।
ਮੈਂ ਕਿਹਾ ਦੇਖੋ ਤੁਸੀਂ ਉਹਦਾ ਨਾਂ ਲੈ ਲੈ ਕੇ ਉਹਨੂੰ ਉਤਾਰਤਾ ਨਾਲ, ਠੀਕ ਹੈ।
ਜੀ।
ਜਿਹੜੇ ਜਿਹੜੇ ਜ਼ਾਲਮ ਹੋਏ ਆ ਉਹ ਉਹਨਾਂ ਦੇ ਵਿੱਚ ਵੀ ਇੰਨੀ ਮੇਰਾ ਹਸਤੀ ਸੀ ਰੱਬ ਵੱਲੋਂ, ਉਹਨੂੰ ਉਹਨਾਂ ਦੀ ਡਿਊਟੀ ਲੱਗੀ ਸੀ ਕਿ ਇਸ ਬੰਦੇ ਨੂੰ, ਇਸ ਗ੍ਰੇਟ ਬੰਦੇ ਨੂੰ ਤੂੰ ਸਜ਼ਾ ਦੇਣੀ ਹੈ, ਤਾਂ ਨਾਲ ਉਹਦਾ ਨਾਂ ਵੀ ਜੁੜ ਗਿਆ।
ਜੀ।
ਉਹਦੇ ਨਾਂ ਜੁੜਨ ਨਾਲ ਕੀ ਹੋਇਆ, ਉਹ ਜੇ ਸਪਿਰਚੁਅਲਿਜ਼ਮ ਦੇ ਹਿਸਾਬ ਨਾਲ ਦੇਖੀਏ ਤੇ ਉਹਦੀ ਵੀ ਗਤੀ ਹੋ ਗਈ ਨਾਲ।
ਹੂੰ
ਸੋ ਇਸ ਕਰਕੇ ਇਹ ਗੱਲ ਹੈਗੀ ਹੈ, ਬੁਰਾਈ ਜਿਹੜੀ ਹੈ, ਜੇ ਬੁਰਾਈ ਨੂੰ ਤੁਸੀਂ ਚੱਕ ਕੇ ਉਹਨੂੰ ਫੈਲਾਈ ਜਾਓਗੇ ਤਾਂ ਉਹ ਗੱਲ ਹੋਰ ਹੈ।
ਜੀ
ਉਹਦਾ ਬੁਰਾਈ ਵੀ ਅੱਛਾਈ ਬਣ ਗਈ। ਜਦੋਂ ਅਸੀਂ ਕਹਿੰਦੇ ਜਿਹਨੇ ਗੁਰੂ ਦੇ ਦਰਸ਼ਨ ਕਰ ਲਏ,
ਜੀ ਯਾਨੀ ਕਿ ਬੁਰਾਈ ਦਾ ਵੀ ਚਰਚਾ ਹੋ ਗਿਆ।
ਹਾਂ ਬਿਲਕੁਲ ਚਰਚਾ ਹੋਇਆ ਉਹਦਾ, ਔਰ ਪੋਜ਼ਿਟਿਵਿਟੀ ਜੋ ਨਾਲ ਜੁੜ ਗਈ ਇੰਨੀ। ਕੋਈ ਬੁਰਾਈ ਤਾਂ ਤੁਸੀਂ ਦੋ ਮਿੰਟ ਬੋਲੀ, ਬਾਕੀ ਤਾਂ ਤੁਸੀਂ ਇਹੀ ਬੋਲਿਆ ਨਾ ਸਾਹਿਬਜ਼ਾਦਿਆਂ ਨੇ ਆਹ ਕੀਤਾ, ਸਾਹਿਬਜ਼ਾਦਿਆਂ ਨੇ ਦੇਖੋ ਜੀ ਡੋਲੇ ਨਹੀਂ ਉਹ ਬਿਲਕੁਲ ਫਤਿਹ ਦੇ ਨਾਅਰੇ ਲਾਏ, ਉਹਨਾਂ ਨੇ ਸਵਾਲ ਜਵਾਬ ਕੀਤੇ, ਉਹਨਾਂ ਨੇ ਕਿਹਾ ਵੀ ਅਸੀਂ ਸਾਨੂੰ ਕੋਈ ਲਾਲਚ ਨਾ ਦੇ ਤੂੰ, ਠੀਕ ਹੈ ਨਾ।
ਜੀ ਜੀ। ਉਹਦੇ ਬਾਅਦ ਵੱਧ ਗੱਲ ਉਹਦੀ ਹੋਈ।
ਪਰ ਗੱਲ ਹਾਂ ਗੱਲ ਇਹ ਹੈ ਕਿ ਨਾਲ ਜਿਹੜਾ ਹੈਗਾ ਸਰਹੰਦ ਦਾ ਸੂਬਾ ਸਰਹੰਦ, ਉਹਦੇ ਵੀ ਨਾਲ ਕਲਿਆਣ ਹੋ ਗਿਆ।
ਹੂੰ
ਇਹ ਕੱਲ ਨੂੰ ਹੁਣ ਇਹ ਇਹਦੀ ਜਿਹੜੀ ਫਿਲਾਸਫੀ ਦੀ ਆ ਉਹ ਆਪਾਂ ਡਿਸਕਸ ਕਰਾਂਗੇ, ਡਿਫਰੈਂਟ ਹੈ।
ਜੀ।
ਪਰ ਗੱਲ ਇਹ ਹੈ ਕਿ ਅਸੀਂ ਕਿਉਂ ਬੁਰਾਈ ਨੂੰ ਫੈਲਾਈਏ, ਅਸੀਂ ਆਪ ਦੀ ਜਿਹੜੀ ਤੁਹਾਡੇ ਕੋਲ ਚੰਗਾਈ ਹੈ ਉਹਨੂੰ ਫੈਲਾਓ, ਠੀਕ ਹੈ।
ਜੀ। ਡਾਕਟਰ ਸਾਹਿਬ, ਜਿਹੜੇ ਇਹ ਦਿਨ ਆ, ਇਹ ਤਿਉਹਾਰ ਆ ਜਾਂ ਸ਼ਹੀਦੀ ਦਿਹਾੜੇ ਆ, ਇਹਨਾਂ ਦੀ ਸਾਰਥਕਤਾ ਕੀ ਆ? ਇਹਨਾਂ ਨੂੰ ਯਾਨੀ ਕਿ ਤੁਹਾਡਾ ਕਹਿਣਾ ਕੀ ਆ ਕਿ ਕਿਸ ਤਰ੍ਹਾਂ ਮਨਾਉਣੇ ਚਾਹੀਦੇ?
ਸਾਰਥਕਤਾ ਇਹ ਹੈ ਕਿ ਸਾਨੂੰ ਸਭ ਤੋਂ ਵੱਡੀ ਗੱਲ ਕਿ ਪੰਜਾਬੀ ਦਾ, ਪੰਜਾਬੀ ਬੋਲੀ ਦਾ, ਗੁਰਬਾਣੀ ਦਾ ਪ੍ਰਚਾਰ ਕਰਨਾ ਚਾਹੀਦਾ, ਗੁਰਬਾਣੀ ਵੱਧ ਤੋਂ ਵੱਧ ਪੜ੍ਹਾਉਣੀ ਚਾਹੀਦੀ ਹੈ, ਸੰਥਿਆ ਲੈਣੀ ਚਾਹੀਦੀ ਹੈ ਬੰਦਿਆਂ ਨੂੰ ਵੱਧ ਤੋਂ ਵੱਧ, ਠੀਕ ਹੈ।
ਜੀ। ਜੀ।
ਜਿੰਨੇ ਤੁਹਾਡੇ ਰਾਗੀ ਜਥੇ ਹੈ ਜਾਂ ਜਿਹੜੇ ਸਾਡੇ ਗ੍ਰੰਥੀ ਸਿੰਘ ਹੈ, ਉਹਨਾਂ ਦਾ ਸਾਨੂੰ ਧਿਆਨ ਕਰਨਾ ਚਾਹੀਦਾ, ਉਹ ਬੜੇ ਅਸੀਂ ਇਗਨੋਰ ਕਰ ਰਹੇ ਉਹਨਾਂ ਨੂੰ।
ਹੂੰ ਜੀ ਜੀ।
ਇਹ ਮੇਨ ਗੱਲਾਂ ਜਿਹੜੀ ਨਾਰਮਲ
ਮਤਲਬ ਇਗਨੋਰ ਕਰਨ ਦਾ ਮਤਲਬ ਉਹਨਾਂ ਨੂੰ ਆਰਥਿਕ ਪੱਖੋਂ, ਆਰਥਿਕ
ਇਗਨੋਰ ਦਾ ਆਰਥਿਕ ਪੱਖੋਂ ਵੀ ਇਸ ਨੂੰ ਐਵੇਂ ਸਮਝਦੇ ਵੀ ਜਿਵੇਂ ਕੋਈ ਨਾਰਮਲ ਬੰਦਾ, ਇਹ ਕਹਿਣ ਨੂੰ ਅਸੀਂ ਕਹਿੰਦੇ ਸਾਡਾ ਵਜ਼ੀਰ ਹੈ, ਠੀਕ ਹੈ, ਉਹਦੀ ਆਰਥਿਕਤਾ, ਉਹਦੇ ਰਹਿਣ ਸਹਿਣ ਦਾ ਕੋਈ ਪ੍ਰਬੰਧ ਨਹੀਂ ਸਾਡੇ ਕੋਲ।
ਹਾਂਜੀ, ਯਾਨੀ ਕਿ ਚਲੋ ਇਹ ਇੱਕ ਵੱਖਰਾ ਟੌਪਿਕ ਆ, ਕਿਸੇ ਦਿਨ ਵੱਡੀ ਗੱਲਬਾਤ ਇਸ ਤੇ ਕਰਾਂਗੇ। ਉਹ ਸਾਡਾ ਲਿਖਿਆ ਹੋਇਆ ਕਿ ਜਿਹੜੇ ਗੁਰੂਘਰ ਦੇ ਵਜ਼ੀਰ ਆ ਉਹਨਾਂ ਦਾ ਆਰਥਿਕ ਸ਼ੋਸ਼ਣ ਕਿੱਥੋਂ ਹੁੰਦਾ, ਕਿਵੇਂ ਹੁੰਦਾ ਤੇ ਕੌਣ ਕਰਦਾ, ਇਹ ਵਿਸ਼ਾ ਵੱਖਰਾ। ਪਰ ਮੈਂ ਇਹ ਉਹੀ ਗੱਲ, ਸਾਡੀ ਗੱਲ ਨਾਲ ਜੁੜੀ ਹੋਈ ਗੱਲ ਹੈ ਕਿ ਜੇ ਅਸੀਂ ਇਹਨਾਂ ਦਿਨਾਂ ਦੀ ਸਾਰਥਕਤਾ ਨੂੰ ਵੱਲ ਨੂੰ ਵਧਣਾ ਤਾਂ ਜਿਹੜੇ ਗੁਰੂਘਰ ਦੇ ਵਜ਼ੀਰ ਆ, ਜਿਹੜੇ ਉੱਥੋਂ ਦੇ ਇੱਕ ਤਰ੍ਹਾਂ ਅਧਿਆਪਕ ਆ, ਉਹਨਾਂ ਦੀ ਕਦਰ ਹੋਣੀ ਜ਼ਰੂਰੀ ਆ।
ਬਿਲਕੁਲ, ਵੀ ਗੁਰਦੁਆਰਾ ਹੋਵੇ, ਮੰਦਿਰ ਹੋਵੇ, ਮਸਜਿਦ ਹੋਵੇ, ਜੋ ਵੀ ਹੈ, ਇਹ ਸਕੂਲ ਨੇ।
ਜੀ।
ਸਕੂਲ ਦੇ ਵਿੱਚ ਤੁਸੀਂ ਪੜ੍ਹਾਉਂਦੇ ਹੋ ਜਦੋਂ, ਉੱਥੇ ਜਦੋਂ ਵੀ ਕੋਈ ਵੀ ਜਾਂਦਾ, ਉੱਥੇ ਪੜ੍ਹਾਈ ਹੋਣੀ ਚਾਹੀਦੀ ਹੈ।
ਜੀ।
ਉੱਥੇ ਪੜ੍ਹਾਈ ਦੀ ਜਗ੍ਹਾ ਕੀ ਹੋ ਗਿਆ ਕਿ ਹੁਣ ਅਸੀਂ ਫਾਰਮੈਲਿਟੀ ਹੋ ਗਈ ਸਿਰਫ।
ਲੜਾਈ ਹੁੰਦੀ ਹੈ। ਨਹੀਂ, ਉੱਥੇ ਜਿਹੜੇ ਪੜ੍ਹਾਈ ਦਾ ਪੱਪਾ ਮੂਹਰਾ ਉਹ ਲਾਹ ਕੇ ਤੇ ਲੱਲਾ ਲੱਗ ਗਿਆ ਉੱਥੇ, ਉਹ ਲੜਾਈ ਹੋ ਰਹੀ ਆ।
ਹਾਂ, ਇਉਂ ਕਹਿ ਲਓ, ਠੀਕ ਹੈ।
ਜੀ।
ਦੂਸਰੇ ਪਾਸੇ ਕਿ ਉੱਥੇ ਤੁਸੀਂ ਸਿਰਫ ਅਸੀਂ ਵਰਸ਼ਿਪ ਕਰਨ ਲੱਗੇ, ਮਤਲਬ ਵਰਸ਼ਿਪ ਵੀ ਉਹ ਕਿ ਚੁੱਪਚਾਪ ਮੱਥਾ ਟੇਕਿਆ, ਬੈਠ ਗਏ ਤੇ ਸੁਣ ਲਿਆ, ਠੀਕ ਹੈ।
ਹਾਂ।
ਸੁਣਨ ਸੁਣਨਾ ਵੀ ਚੰਗੀ ਗੱਲ ਹੈ, ਪਰ ਜੇ ਕਿਸੇ ਦਾ ਦੁੱਖ ਸੁੱਖ ਹੈ, ਪਹਿਲਾਂ ਇਹ ਹੁੰਦਾ ਸੀ ਉੱਥੇ ਦੁੱਖ ਸੁੱਖ ਅਗਲੇ ਦੇ ਦੂਰ ਕੀਤੇ ਜਾਂਦੇ ਸੁਣ ਕੇ, ਜੇ ਕਿਸੇ ਨੂੰ ਲੋੜ ਹੈ ਉਹਦੀ ਮਦਦ ਕੀਤੀ ਜਾਂਦੀ ਸੀ।
ਜੀ। ਜੀ। ਜੀ।
ਇਸ ਤਰ੍ਹਾਂ ਇਹ ਸੈਂਟਰ ਜਿਹੜੇ ਆ ਸਾਡੇ, ਇਹ ਬਣੇ ਸੀ ਜਿਸ ਮਕਸਦ ਲਈ, ਗੁਰੂ ਸਾਹਿਬ ਨੇ ਜੋ ਇਹ ਆਪਣਾ ਮਿਸ਼ਨ ਉਲੀਕਿਆ ਸੀ, ਉਹਦੇ ਤੇ ਸਾਨੂੰ ਗੌਰ ਕਰਨੀ ਚਾਹੀਦੀ ਹੈ।
ਜੀ।
ਇੱਥੇ ਹੁਣ ਇੰਗਲੈਂਡ ਵਿੱਚ ਸਟੂਡੈਂਟ ਆਏ ਹੋਏ ਆ, ਹੋਰ ਕੁੜੀਆਂ ਮੁੰਡੇ ਸਾਡੇ ਇੱਥੇ ਤੁਰੇ ਫਿਰਦੇ। ਕਿਉਂ? ਕਿਉਂਕਿ ਸਾਡਾ ਦੇਸ਼ ਜਿਹੜਾ ਹੈਗਾ ਉਹ ਗੁਲਾਮ ਹੈ, ਕਿ ਉੱਥੇ ਰਹਿਣਾ ਨਹੀਂ ਚਾਹੁੰਦਾ ਕੋਈ।
ਹੂੰ। ਹੂੰ।
ਅਸੀਂ ਆਪਣੇ ਦੇਸ਼ ਨੂੰ ਨਫ਼ਰਤ ਕਰਦੇ ਹਾਂ, ਆਪਣੀ ਬੋਲੀ ਨੂੰ ਨਫ਼ਰਤ ਕਰਦੇ ਹਾਂ, ਆਪਣੇ ਪਹਿਰਾਵੇ ਨੂੰ ਨਫ਼ਰਤ ਕਰਦੇ ਹਾਂ, ਠੀਕ ਹੈ ਜੀ। ਆਪਣਾ ਖਾਣਾ ਵੀ ਸਾਡਾ ਨਹੀਂ ਰਿਹਾ। ਕਹਿਣ ਨੂੰ ਅਸੀਂ ਜੋ ਮਰਜ਼ੀ ਦਮਗਜੇ ਮਾਰੀ ਜਾਈਏ, ਪਰ ਅਸੀਂ ਕਿੱਥੇ ਨੂੰ ਜਾ ਰਹੇ ਹਾਂ ਇਹ ਸਾਨੂੰ ਸੋਚਣ ਦੀ ਲੋੜ ਹੈ।
ਠੀਕ।
ਇਹੀ ਮੇਰਾ ਆਖਰੀ ਤੇ ਪਹਿਲਾ ਤੇ ਆਖਰੀ ਸੁਨੇਹਾ ਕਿ ਸਾਨੂੰ ਅਸੀਂ ਸੌਂ ਰਹੇ ਹਾਂ, ਜਾਗਦੇ ਨਹੀਂ।
ਹੂੰ। ਮਿਹਰਬਾਨੀ ਡਾਕਟਰ ਸਾਹਿਬ।
ਠੀਕ ਹੈ।
ਅਹ ਸੋ ਦੋਸਤੋ, ਜਿਹੜੀ ਅੱਜ ਦੀ ਗੱਲਬਾਤ ਦੇ ਵਿੱਚੋਂ ਡਾਕਟਰ ਸਾਹਿਬ ਦਾ ਜਿਹੜਾ ਆਪਾਂ ਗੱਲ ਦਾ ਨਿਚੋੜ ਆ ਤੁਸੀਂ ਸੁਣ ਹੀ ਲਿਆ ਕਿ ਸਾਨੂੰ ਆਪਣੀਆਂ ਜੜ੍ਹਾਂ ਨਾਲ ਜੁੜਨ ਦੀ ਲੋੜ ਆ, ਆਪਣੇ ਮੂਲ ਨਾਲ ਜੁੜਨ ਦੀ ਲੋੜ ਹੈ ਤੇ ਸਾਨੂੰ ਯਾਨੀ ਕਿ ਜਾਅਲੀ ਬਣਨ ਨਾਲੋਂ ਅਸਲੀਅਤ ਦੇ ਵਿੱਚ ਜਿਉਣ ਦੀ ਲੋੜ ਆ। ਇਹੀ ਸੁਨੇਹਾ ਤੇ ਉਮੀਦ ਕਰਦਾ ਕਿ ਜਿਹੜੀ ਅੱਜ ਦੀ ਗੱਲਬਾਤ ਆ ਤੁਹਾਨੂੰ ਚੰਗੀ ਲੱਗੀ ਹੋਵੇਗੀ। ਨਹੀਂ ਵੀ ਚੰਗੀ ਲੱਗੀ, ਤੁਹਾਡੇ ਕੋਈ ਸਵਾਲ ਜਵਾਬ ਆ ਜਾਂ ਤੁਹਾਡੇ ਸੁਝਾਅ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ, ਆਪਣਾ ਵਿਚਾਰ ਕਮੈਂਟ ਦੇ ਰੂਪ 'ਚ ਦਰਜ ਕਰਿਓ ਤੇ ਜੇ ਗੱਲਬਾਤ ਚੰਗੀ ਲੱਗੇ ਤੇ ਆਪਣਾ ਦੋਸਤਾਂ ਮਿੱਤਰਾਂ ਦੇ ਨਾਲ ਇਸ ਗੱਲਬਾਤ ਨੂੰ ਸ਼ੇਅਰ ਸਾਂਝੀ ਜ਼ਰੂਰ ਕਰਿਓ। ਤੇ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।